ਬਾਈ ਉਹ ਦਿਨ ਇਹ ਜਿਹੇ ਸਾਲਾ ਅੰਡਾ ਲੈਣ ਦੀ ਔਕਾਤ ਨਹੀਂ ਸੀ, ਆਪਾਂ ਬੱਕਰੀ ਦੀ ਗੱਲ ਕਰਦੇ ਹਾਂ।
ਹੂੰ
ਠੀਕ ਆ ਗੱਲ, ਪਰ ਆਪਾਂ ਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਇਹਨਾਂ ਤੋਂ ਹੀ ਖੜੇ ਹੋਵਾਂਗੇ।
ਕਿੰਨਾ ਕੁਛ ਬਣਾਤਾ ਬੱਕਰੀਆਂ ਨੇ ਬਾਈ, ਸਾਰਾ ਕੁਝ ਬੱਕਰੀਆਂ ਸਿਰ ਤੋਂ ਹੀ ਆ।
ਬੱਕਰੀਆਂ ਦੇ ਬਾਈ ਸਿਰ ਤੋਂ ਹੀ ਆ ਸਾਰਾ ਕੁਛ, ਤੈਨੂੰ ਸਹੀ ਗੱਲ ਦੱਸਾਂ, ਬੱਕਰੀਆਂ ਹਾਂ ਦੇ ਸਿਰ ਤੋਂ ਆ।
ਸਹੀ ਗੱਲ ਆ ਨਾ,
ਮੈਂ ਕਹਿੰਦਾ ਵੀ ਯਾਰ ਪ੍ਰਮਾਤਮਾ ਰੋਟੀ ਦੇਈ ਜਾਵੇ ਇਹੀ ਬਹੁਤ।
ਇਹੀ ਬਹੁਤ ਹੁੰਦੀ ਆ ਨਾ।
ਹਾਂ, ਬਚਣ ਨੂੰ ਤਾਂ ਹੁਣ ਇੱਥੇ ਸੌ ਵਿੱਘੇ ਵਾਲੇ ਨੂੰ ਪੁੱਛ ਲਈ, ਉਹ ਵੀ ਕਹੂਗਾ ਬਾਈ ਕੁਛ ਵੀ ਨਹੀਂ ਬਚਦਾ, ਪਰ ਆਪਾਂ ਤਾਂ ਬਾਈ ਫੇਰ ਵੀ ਨਹੀਂ ਕਹਿੰਦੇ।
ਹੂੰ ਨਹੀਂ ਕਿੱਥੇ ਕਿੱਥੇ ਤੱਕ ਵਗ ਜਾਂਦੇ ਹੁੰਦੇ ਆ?
ਇੱਥੇ ਮੈਂ ਚਲੇ ਹੀ ਜਾਂਦਾ ਬਾਈ, ਕਈ ਵਾਰ ਤਾਂ ਦੋ ਤਿੰਨ ਹਜ਼ਾਰ ਕਿਲੋਮੀਟਰ ਹੀ ਕੱਢਦਾ ਨਾ।
ਦੋ ਤਿੰਨ ਦੋ ਤਿੰਨ ਹਜ਼ਾਰ ਖਾਸਾ ਹੁੰਦਾ,
ਹਾਂ ਕਈ ਨਹੀਂ ਫਿਰ ਐ ਯਾਰ ਸਾਲਾ ਦੋ ਹਜ਼ਾਰ ਕਿਲੋਮੀਟਰ ਤਾਂ ਬਹੁਤ ਹੋ ਗਿਆ ਫਿਰ, ਬਾਹਲਾ ਵੱਜ ਗਿਆ ਭੈਣ ਦਾ।
ਬੜਾ ਵੱਡਾ ਗੱਪ ਵੱਜ ਗਿਆ ਮੈਨੂੰ ਲੱਗਦਾ। ਹੋਰ ਸੁਖਬੀਰ ਬਾਦਲ ਤੋਂ ਟੱਪ ਗਿਆ ਤੂੰ ਤਾਂ।
ਚਾਲੀ ਕਿਲੋਮੀਟਰ ਜਾਂ ਜਾਂ ਮੈਂ
ਇਹਨੂੰ ਹੁਣ ਦੱਸ ਦੇ ਗਰਮੀ ਆ ਗਈ, ਕੋਟ ਕੱਢ ਦੇ, ਇਹਨੂੰ ਕਹਿ ਦੇ।
ਮੈਂ ਕਹਿੰਦਾ ਵੀ ਜਰਾਸੀਮ ਮਰ ਜਾਣਗੇ।
ਲੈ ਵੀ ਦੋਸਤੋ, ਤੁਹਾਡੀ ਡਿਮਾਂਡ ਦੇ ਉੱਪਰ ਇੱਕ ਵਾਰ ਫੇਰ ਆਪਾਂ ਲੱਖੀ ਬਾਈ ਦੇ ਕੋਲ ਆਏ ਹੋਏ ਹੈਗੇ, ਕਿਉਂਕਿ ਵੀਰ ਲੱਖੀ ਬਾਈ ਦੀਆਂ ਗੱਲਾਂ ਦੇ ਫੈਨ ਨੇ। ਕਹਿੰਦਾ ਵੀ ਬਾਈ ਲੱਖੀ ਬਾਈ ਨਾ ਗੱਲਾਂ ਸੱਚੀਆਂ ਕਰਦਾ, ਸੱਚਾ ਸੁੱਚਾ ਜਿਹਾ ਬੰਦਾ ਹੈਗਾ ਨਾ। ਬਾਕੀ ਬਾਈ ਜੀ ਬੱਕਰੀ ਵਾਲੇ ਹੁੰਦੀ ਇਹੋ ਜਿਹੇ ਨੇ ਨਾ, ਬੋਲਦੇ ਤਾਂ ਵੱਧ ਹੁੰਦੇ ਨੇ ਪਰ ਬਾਈ ਸੱਚ ਬੋਲਦੇ ਹੁੰਦੇ ਨੇ ਨਾ, ਭੋਲੇ ਭਾਲੇ ਬੰਦੇ ਹੁੰਦੇ ਨੇ। ਤੇ ਲੱਖੀ ਬਾਈ ਕੋਲੇ ਆਏ ਹੋਇਆਂਗੇ। ਲੱਖੀ ਬਾਈ ਨੇ ਪਿਛਲੇ ਵਾਰ ਕਿਹਾ ਸੀ, ਕਹਿੰਦਾ ਵੀ ਬਾਈ ਮੇਰੇ ਬੱਕਰੇ ਵਾਸਤੇ ਕੇਲੇ ਲੈ ਕੇ ਆਏ, ਲੱਖੀ ਬਾਈ ਦੇ ਚੈਂਪੀਅਨ ਬੱਕਰੇ ਵਾਸਤੇ। ਤੇ ਆਪਾਂ ਅੱਜ ਕੇਲੇ ਲੈ ਲਏ, ਦੇ ਦੇਖ ਸਕਦੇ ਹੋ ਨਾ, ਇਹ ਲੱਖੀ ਬਾਈ ਦੇ ਬੱਕਰੇ ਵਾਸਤੇ ਲੈ ਕੇ ਆਏਂਗੇ, ਜਿਹੜਾ ਚੈਂਪੀਅਨ ਰਿਹਾ ਸੀਗਾ, ਜਿਹਨੇ ਇਹ ਸਕੂਟਰ ਜਿੱਤਿਆ ਸੀਗਾ ਪੀਲੇ ਰੰਗ ਦਾ ਲੌਂਗੋਵਾਲ ਤੋਂ ਨਾ। ਚੱਲਦੇ ਆਂਗੇ ਲੱਖੀ ਬਾਈ ਦੇ ਕੋਲੇ। ਤੇ ਲੈ ਬਾਈ ਦੇਖ ਸਕਦੇ ਹੋ, ਆਹ ਨਾਲੇ ਤੇ ਆ ਲੱਖੀ ਬਾਈ, ਉਹ ਬੈਠਾ ਗਾ, ਗੱਲਾਂ ਮਾਰਨ ਲੱਗੇ ਪਏ ਨੇ। ਤੇ ਲੱਖੀ ਬਾਈ ਦੇ ਬੱਕਰੇ ਵਾਸਤੇ ਕੇਲੇ। ਚਲੋ ਚੱਲਦੇ ਆ ਲੱਖੀ ਬਾਈ ਦੇ ਕੋਲੇ ਤੇ ਗੱਲਾਂ ਸੁਣਦੇ ਆਂਗੇ ਅੱਜ, ਦੇਖਦੇ ਆਂਗੇ ਕਿਹੜੀ ਨਵੀਂ ਗੱਲ ਸੁਣਾਉਂਦਾ ਨਾ। ਜਿਵੇਂ ਇੱਕ ਦਿਨ ਆਪਾਂ ਨੂੰ ਗੱਲ ਸੁਣਾਈ ਤੀ ਵੀ ਕਹਿੰਦੇ ਸੱਤਰ ਵਿੱਘੇ ਫੂਕੇ ਇਸ ਪਤੀਲੀ ਨੇ, ਬਹੁਤ ਚੱਲੀ ਆ ਗੱਲ ਲੱਖੀ। ਹਾਂ, ਬਾਹਲੇ ਲੋਕਾਂ ਨੇ ਉਹ ਗੱਲ ਸੁਣੀ ਹੈਗੀ।
ਬਹੁਤ ਸੋਹਣੀ ਆ।
ਹੈਂ ਠੀਕ ਠਾਕ ਲੱਖੀ ਬਾਈ?
ਹਾਂ ਵਧੀਆ ਬਾਈ ਤਰਸੇਮ, ਤੂੰ ਦੱਸ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਕੇਲੇ ਫੜ, ਕਾਲੂ ਦਾ ਮਾਲ ਆ ਗਿਆ।
ਆ ਭਲੇ ਕਾਲੂ ਦਾ ਮਾਲ ਆ ਗਿਆ, ਕਾਲੂ ਦਾ ਆ ਗਿਆ ਮਾਲ।
ਆਇਆ ਪਹਿਲਾਂ ਆਪਾਂ ਉੱਥੇ ਹੀ ਚੱਲਦੇ ਆ ਬੱਕਰੇ ਦੇ ਕੋਲੇ, ਉਰੀ ਪਹਿਲਾਂ ਆ ਜਾ, ਬੈਠਾ ਆਰਾਮ ਨਾਲ, ਉੱਥੇ ਹੀ ਚੱਲਦੇ ਆ ਮੈਨੂੰ ਲੱਗਦਾ।
ਉਰੇ ਆਊਗਾ, ਉਰੇ ਲਿਆਉਂਦੇ ਆ, ਉੱਥੇ ਹੋਰ ਹੀ ਖਾ ਜੂ ਕਦੇ ਵੇਲ। ਕਾਲੂ ਆ ਚੱਲੀਏ ਉੱਥੇ ਕਾਲੂ ਕੋਲੇ।
ਆ ਜਾ ਆ ਜਾ।
ਚੱਲ ਆ ਜਾ,
ਲੈ ਬਈ ਦੇਖ ਸਕਦੇ ਹੋ ਬਈ ਲੱਖੀ ਬਾਈ ਦੇ ਬੱਕਰੀਆਂ ਚਰਨ ਲੱਗੀਆਂ ਪਈਆਂ ਨੇ,
ਆ ਜਾ ਬਾਈ। ਹਾਂ ਇੱਥੇ ਬੰਦਿਆਂ ਨੂੰ ਕੇਲੇ ਨਹੀਂ ਮਿਲਦੇ ਤੇ ਬੱਕਰਾ ਖਾਂਦਾ।
ਬੱਕਰਾ ਕੇਲੇ ਖਾਂਦਾ ਨਾ।
ਹਾਂ
ਗੱਲ ਆਪਣੀ ਇਹ ਵੀ ਨਾ ਬਹੁਤ ਚੱਲੀ ਲੱਖੀ, ਉਹ ਸੱਤਰ ਵਿੱਘੇ ਫੂਕੇ ਇਸ ਪਤੀਲੀ ਨੇ, ਬਾਹਲੀ ਦੇਖੀ ਲੋਕਾਂ ਨੇ।
ਅੱਛਾ, ਬੱਕਰਾ ਸੱਤਰ ਵਿੱਘੇ ਵਾਲੀ। ਹਾਂ ਬਹੁਤ ਹੀ ਚੱਲੀ, nira ਹੀ ਚੱਲੀ ਆ ਤਾਂ ਯਾਰ।
ਮੈਨੂੰ ਲੱਗਦਾ ਉਹਨੂੰ ਦੇਖ ਕੇ ਆਊਗਾ ਲਗਭਗ ਪੱਚੀ ਤੀਹ ਲੱਖ ਬੰਦਾ।
ਹਾਂ ਬਾਈ ਦੇਖ ਚੁੱਕਿਆ, ਦੇਖ ਚੁੱਕਿਆ।
ਹੂੰ ਤੇ ਲੈ ਬਈ, ਲੈ ਵੀ ਆਪਾਂ ਆਪਦਾ ਵਾਅਦਾ ਪੂਰਾ ਕਰਤਾ।
ਲੈ ਉਹ ਕਾਲੂ, ਕਾਲੂ ਖਾ ਖਾ ਲਾ। ਆ ਲਿਆ ਨਾਲੇ ਅੱਜ ਇਹਦਾ ਫੋਲ ਕੁਛ ਉਹਦੀ ਖਾ ਗਿਆ, ਕਹਿੰਦਾ ਤੇਰੇ ਛੇ ਮਹੀਨੇ ਤਾਂ ਮਸਾਂ ਹੀ ਲੈ ਕੇ ਆਉਂਦੇ ਨੇ ਕੇਲੇ।
ਲੈ ਵੀ ਦੇਖ, ਲੈ ਵੀ ਦੇਖ ਸਕਦੇ ਹੋ ਨਾ, ਇਹ ਬੱਕਰਾ ਕੇਲੇ ਖਾਂਦਾ ਇਹ।
ਆਏ ਹਾਏ, ਉਹ ਲੈ ਕੇ ਆ, ਖੜਾ ਹੋ, ਖੜਾ ਹੋ, ਉੱਠ ਕੇ ਕਾਲੂ ਖੜਾ ਹੋ ਜਾ।
ਕਰ ਲੈ, ਖੜਾ ਕਰ ਲੈ ਬੱਕਰੇ ਨੂੰ।
ਥੱਕਿਆ ਪਿਆ ਵਿਚਾਰਾ ਹਨਾ,
ਥੱਕਦਾ ਕਿੱਥੇ ਆ ਇਹ ਝੋਟਾ?
ਭਾਰ ਜ਼ਿਆਦਾ ਥੋੜਾ ਤਾਂ ਕਰਕੇ ਥੱਕ ਜਾਂਦਾ ਮੈਨੂੰ ਲੱਗਦਾ।
ਖਾ ਲਾ ਖਾ ਲਾ ਫੋਲ ਕੁਛ ਉਹਦੇ ਨਾਲ ਖਾ, ਕੋਈ ਨਹੀਂ।
ਇੱਧਰ ਲਿਆ ਮਾੜੇ, ਇੱਧਰ ਲਿਆ।
ਆ ਜਾ। ਇਹਦੇ ਖੰਡ ਖੀਰ ਲੱਗ ਗਈ, ਉਹ ਦਲੀਆ ਖਾਂਦਾ।
ਹੈਂ ਕਿਵੇਂ
ਚਮਕੀਲੇ ਨੇ ਐਵੇਂ ਤੇ ਨਹੀਂ ਕਿਹਾ, ਕਹਿੰਦਾ ਇਹਦੇ ਖੰਡ ਖੀਰ ਮੂੰਹ ਨੂੰ ਲੱਗ ਗਈ, ਉਹ ਦਲੀਆ ਕਦ ਖਾਊ।
ਗੀਤ ਸੁਣਾ ਲੱਖੀ ਅੱਜ ਕੋਈ ਗੀਤ ਸੁਣਾ ਕੋਈ।
ਹੂੰ ਗੀਤ ਸੁਣਾਈਏ ਫਿਰ।
ਹਾਂ ਲੈ ਵੀ ਲੱਖੀ ਬਾਈ ਤੋਂ ਗੀਤ ਵੀ ਸੁਣਾਂਗੇ ਅੱਜ।
ਆ ਕਾਲੂ ਗੀਤ ਕਾਲੂ ਬਸ ਕਰ, ਇੰਨਾ ਬੇਸਬਰਾ ਨਾ ਕਰ, ਲੋਕਾਂ ਨੇ
ਤੇ ਬਾਕੀ ਦੇਖ ਸਕ
ਲੈ ਪਾ ਦੀਏ।
ਕੇਲੇ ਲਿਆਉਣੇ ਹੀ ਹਟ ਜਾਣਾ।
ਕੋਈ ਨਹੀਂ, ਚੱਲ ਦਾਣੇ ਆ।
ਪਹਿਲਾਂ ਤੂੰ ਖਾ
ਹਾਂ, ਇਹਨੂੰ ਦੇਣਾ ਬਾਈ ਨੂੰ ਦੇਣਾ ਬੱਕਰੇ ਨੂੰ ਯਾਰ, ਆਪਾਂ ਨੇ ਤਾਂ ਖਾਂਦੇ ਹੀ ਬਾਈ।
ਲੈ ਨਾਲੇ ਤੁਸੀਂ ਖਾ ਲਓ।
ਲੈ, ਫੜ ਤੂੰ ਵੀ ਖਾ, ਤੁਸੀਂ ਵੀ ਖਾ ਤਾਂ ਦਿੰਦੇ ਆ।
ਹਾਂ ਬਈ ਬਾਈ, ਸਾਰੇ ਮੁਲਾਜ਼ਮ
ਖਾ ਦੋ ਬਾਈ। ਨਾ ਨਾ ਕੋਈ ਗੱਲ ਨੀ, ਆਪੇ ਛਿੱਲ ਲੂੰ ਮੈਂ।
ਘਰੇ ਆਏ ਬੰਦੇ ਤਾਂ ਬਸ ਜਿੱਦ ਕਰਦੇ ਆ ਬਾਈ, ਕਰਮ ਵਾਲਿਆਂ ਇਹਨੂੰ ਦੇਣੀ ਆ ਬਾਈ ਆਪਾਂ ਨੇ ਬੱਟ ਬੰਦੇ ਨੂੰ।
ਹੂੰ ਲੈ
ਆਹ ਦੇਖ, ਆਹ ਰਹੂਗਾ ਤਰਸੇਮ ਆਪਣੇ ਕੋਲੇ, ਆਪਾਂ ਇਹਨੂੰ ਵੀ ਦੇ ਕੇ ਤੋਰਨੇ ਆ।
ਹਾਂ ਹਾਂ ਹੂੰ
ਦੇਖਾ ਜਵਾਕ ਆ ਵਿਚਾਰਾ।
ਹੂੰ
ਮੇਰੀ ਗੱਲ ਸੁਣ ਲੈ ਇਹਨੂੰ ਵੀਰੇ, ਆਪਾਂ ਨਸ਼ੇ ਫਸੇ ਤੋਂ ਕਹਿੰਦੇ ਵੀ ਇਹ ਚੀਜ਼ ਨੂੰ ਮੂੰਹ ਨਾ ਲਾਈ,
ਆਪਣਾ ਤਾਂ ਵੀਰੇ ਲੱਖੀ ਵੀਰੇ ਨਾਲ
ਠੀਕ ਆ
ਠੀਕ ਆ?
ਪਿਆਰ ਆ, ਬਸ ਪਿਆਰ ਹੀ ਖੱਟੇ ਆਪਾਂ ਨੇ।
ਹੁਣ ਆਹ ਦੇਖ ਲੈ ਬੰਦਾ, ਹੁਣ ਕੱਲ ਬੱਕਰੀਆਂ ਨਾਲ ਚੋਈਆਂ ਨੇ ਆ ਮੁੰਡੇ ਨੇ ਐਸੇ ਨੇ।
ਠੀਕ ਆ।
ਲੈ ਪੁੱਤ ਤੂੰ ਖਾ, ਤੇ ਤੇ ਲੈ ਬਈ ਤੂੰ ਵੀ ਖਾ ਬਾਬਾ।
ਤੂੰ ਖਾ ਕੇਲਾ,
ਬਸ ਠੀਕ ਆ ਜੀ।
ਹੁਣ ਸੌਂਕ ਆ ਇਹਨੂੰ, ਦੇ ਲੈ ਵਿਚਾਰਾ ਨਾਲ ਆਇਆ।
ਖਾਓ ਕੇਲੇ ਬਾਈ। ਦੇਖ ਕਿਵੇਂ ਝਾਕਦਾ ਦੇ ਲੈਣਾ, ਕਦੇ ਕਹਿੰਦਾ ਹੋਰ ਖਾਣਾ, ਐਂ ਖਵਾ ਦੇ ਇਹਨੂੰ ਸਭ ਤੀ।
ਲੈ ਕੇ ਲੂ, ਲੈ ਕੱਲ ਖਾਊਗਾ ਇਹਦਾ ਚੱਕੂ ਅੱਜ ਕੇਲਿਆਂ ਨੂੰ।
ਲੈ
ਕਈ ਦਿਨ ਹੋ ਗਏ ਬਸ ਬਿਸਮਿਆ ਪਿਆ ਸੀ ਇਹ ਵੀ।
ਕਿੰਨਾ ਕੁਝ ਖਾਂਦਾ ਲੱਖੀ ਘਰੇ ਇਹ? ਖਾਂਦਾ ਕੀ ਕੀ ਆ ਘਰੇ ਇਹ?
ਹੈਂ ਕਿ ਕੁਛ ਆ ਜਾਵੇ, ਜਿਹੜੀ ਚੀਜ਼ ਰੋਟੀ ਤੋਂ ਲਾ ਕੇ ਖਾਣੀ ਐ ਨੇ।
ਘਰੇ ਖਾਂਦਾ ਕੀ ਕੀ? ਕੁਛ ਆ ਜੇ, ਸਾਰਾ ਕੁਝ ਹਜਮ ਆ ਇਹਦੇ।
ਮੈਂ ਕਹਿੰਦਾ ਦੇਖ ਲੈ ਬਾਈ, ਘਰੇ ਰੋਟੀ ਘਰ ਵਾਲੀ ਲਾਉਂਦੀ ਹੁੰਦੀ ਆ, ਪਹਿਲਾਂ ਇਹਨੂੰ ਖਵਾਉਣੀ ਪੈਂਦੀ ਆ, ਫਿਰ ਉਹ ਕਿਤੇ ਚੁੱਲ੍ਹੇ ਤੇ ਰੋਟੀ ਉਹ ਕਰ।
ਹੂੰ ਹਾਂ ਠੀਕ ਆ।
ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ, ਸਾਰੀ ਦਿਹਾੜੀ ਤੁਸੀਂ ਰਹੋ ਮੂੰਹ ਨਹੀਂ ਲਾਊਗਾ ਬਾਈ ਥੱਲੇ, ਨਾ ਮੂੰਹ ਨਹੀਂ ਲਾਉਣਾ ਇਹਨੇ ਥੱਲੇ।
ਅੱਛਾ ਲੈ ਵੀ
ਆ ਜਿਹੜਾ ਖਾ ਲਿਆ ਖਾ ਲਿਆ, ਦੇਖ ਲੈ ਬਾਂਦਰ ਵਾਂਗ ਥੱਲੇ ਛੱਡਦਾ।
ਚਲ ਖਵਾ, ਫਿਰ ਆਪਾਂ ਗੱਲਾਂ ਕਰ ਦਾਂਗੇ ਅੱਜ।
ਆਹ ਦੇਖ ਲੈ ਥੱਲੇ ਛੱਡਦਾ।
ਹਾਂ ਹੁਣ ਰੱਜ ਲਿਆ ਹੁਣ।
ਲੈ ਤੂੰ ਖਾ ਲਾ, ਕੇਲੇ ਖਾਣੇ ਨੇ ਯਾਰ।
ਸਹੀ ਗੱਲ ਆ।
ਲੈ ਕਾਲੂ, ਅਗਲਾ ਕਹਿ ਦਿੰਦਾ ਬਸ ਕਾਹਨੂੰ ਤੂੰ ਫੁਲਕਾ ਖਵਾਉਣਾ।
ਹੂੰ
ਆ ਖਾ ਲਾ ਕਾਲੂ, ਲੈ ਤੂੰ ਵੀ ਖਾ ਲਾ।
ਲੈ ਲੈ ਆ ਵੀ ਆਉਂਦੀ, ਇਹਨੂੰ ਵੀ ਖਵਾ ਦੇ ਚੱਲ।
ਉਹ ਨਾ ਜਿੱਤੀ ਆ ਗੱਲ ਬਾਈ ਇਹ।
ਇਹ ਜਿੱਤੀ ਆ?
ਹਾਂ, ਇਹ ਕੱਲ ਇੱਥੋਂ ਜਿੱਤੀ ਆ, ਤੇਰੇ ਸਿਉੜੇ ਚੋਈਆਂ ਸੀ ਪਹਿਲਾਂ, ਉੱਥੇ ਵੀ ਚਵਾਈ ਚਾਈ ਆ ਇਹ ਛੇਵਾਂ ਸੱਤਵਾਂ ਨੰਬਰ ਬਾਈ।
ਕਿੱਥੋਂ ਜਿੱਤੀ ਹੈਗੀ ਇਹ? ਅੱਛਾ ਲਾਓ ਬਾਗੀ ਰੁੱਸ ਕੇ ਉਹਦਾ।
ਸ਼ਾਬਾਸ਼ ਆ ਆਪਣੀਆਂ ਬੱਕਰੀਆਂ ਨੂੰ।
ਹੂੰ ਹਾਂ
ਨਹੀਂ ਤੂੰ ਕੇਲਿਆਂ ਦੀ ਗੱਲ ਕਰਦਾ, ਬੱਕਰੀਆਂ ਜਦੋਂ ਊਂ ਖੜ ਜੀ ਕੱਪੜੇ ਪਾੜ ਦੇਣੀ ਆ ਆਪਣੀਆਂ ਦੇ ਮੂਹਰੇ ਧਰਦੀ ਜੇ ਖਾ ਜਾਣ ਕਹੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਹੂੰ
ਛੇਤੀ ਨਹੀਂ ਆਪਣੇ ਜਾਨਵਰ ਸਿਆਣੇ ਬਹੁਤ ਨੇ।
ਸਹੀ ਗੱਲ ਆ, ਪਿਆਰ ਦੇ ਨੇ ਜਾਂ।
ਲੈ ਖਾ ਕਾਲੇ,
ਲੈ ਵੀ ਇਹਨੂੰ ਕੇਲੇ ਖਵਾ ਕੇ ਫਿਰ ਆਪਾਂ ਗੱਲਾਂ ਬਾਤਾਂ ਕਰ ਦਿਆਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ ਜੀ।
ਉਹ ਲੈ ਆਹ ਦੇਖ ਲਓ ਥੱਲੇ ਛੱਡਦਾ।
ਹਾਂ ਹੁਣ ਰੱਜ ਗਿਆ ਹੁਣ ਇਹ।
ਲੈ ਖਾ ਲਾ ਖਸਮਾ।
ਲੈ ਵੀ ਆ ਜਾਓ, ਕਰ ਦਿਆਂਗੇ ਲੱਖੀ ਬਾਈ ਨਾਲ ਗੱਲਾਂ ਬਾਤਾਂ।
ਹਾਂ ਬਹੁਤ ਵਧੀਆ ਤਰਸੇਮ, ਤੂੰ ਸੁਣਾ।
ਹੋਰ ਲੱਖੀ ਬਾਈ ਠੀਕ ਠਾਕ? ਘਰ ਬਾਰ ਕਿਵੇਂ ਆ?
ਬਸ ਘਰ ਬਾਰ ਹਜੇ ਤਾਂ ਠੀਕ ਹੀ ਆ ਬਾਈ, ਕੱਲ ਦਾ ਪਤਾ ਨਹੀਂ।
ਕਿੰਨੇ ਵਜੇ ਨਿਕਲੇ ਦੀ ਘਰੋਂ? ਆ ਜਾਓ ਆ ਜਾਓ ਆ ਜਾਓ।
ਦੋ ਵਜੇ, ਦੋ ਵਜੇ ਬਾਈ,
ਲੈ ਵੀ ਇੱਕ ਦੋ ਵਜੇ ਨਿਕਲਦਾ ਬਾਈ।
ਦੋ ਵੱਜ ਗਏ ਸੀ ਬਾਈ।
ਹਾਂ
ਮੇਰਾ ਤਾਂ ਰੋਜ਼ ਦੇ ਹੀ ਦੋ ਨੇ ਬਾਈ, ਅਗਲਾ ਕਹਿ ਦਿੰਦਾ ਤੇ ਰੋਜ਼ ਦੋ ਦੋ ਤਿੰਨ ਤਿੰਨ ਢਾਈ ਢਾਈ ਮੈਨੂੰ ਰੋਜ਼ ਘਰੇ ਵੱਜਦੇ ਨੇ।
ਠੀਕ ਆ।
ਜੇ ਬਾਈ ਜੇ ਕੋਈ ਮੇਰੇ ਕੋਲ ਜੇ ਕੋਈ ਬੰਦਾ ਆ ਗਿਆ ਤਾਂ ਖੜ ਜਾਣਾ।
ਘਰੇ ਕਰਦਾ ਕੀ ਆ ਜਾਂ ਤੜਕੀ ਆ ਜਾ ਕਰਨਾ ਸੁਨੇਹਾ? ਹਾਂ
ਬਾਹਲੀ ਕੀ ਗੱਲ ਆ ਯਾਰ, ਮੈਂ ਪਿੰਡ 'ਚ ਕਿਤੇ ਹੋਰ ਚਲਾ ਜਾਂਦਾ, ਚਾਹੇ ਮੈਨੂੰ ਨਿੱਕਾ ਜਿਹਾ ਬੁੜੀ ਕੁੜੀ ਜੋ ਵੀ ਕਿਸੇ ਕੋਲੇ ਮੈਂ ਖੜ ਗਿਆ, ਜਿੰਨਾ ਚਿਰ ਮੈਂ ਦਸ ਮਿੰਟ ਉਹਦੇ ਕੋਲੇ ਬਹਿੰਦਾ ਨਹੀਂ, ਗੱਲਾਂ ਨਹੀਂ ਮਾਰਦਾ, ਮੈਨੂੰ ਸਬਰ ਨਹੀਂ ਆਉਂਦਾ।
ਹੂੰ ਤੂੰ ਪਤੰਦਰਾ ਗੱਲੜੀ ਵਾਲਾ ਇੱਕ ਤਾਂ ਨਾ, ਜਦੋਂ ਗੱਲ ਹੀ ਪਏ ਜੇ ਫਿਰ ਅੱਧਾ ਘੰਟਾ ਤੂੰ ਹਲਦਾ ਨਹੀਂ।
ਹਾਂ ਇਹ ਵੀ ਗੱਲ ਸਹੀ ਆ, ਹਿਲਦਾ ਨਹੀਂ, ਸਹੀ ਗੱਲ।
ਤੂੰ ਜਲਦੀ ਆਇਆ ਕਰ ਘਰੋਂ ਥੋੜਾ ਜਿਹਾ।
ਉਹ ਕੀ ਕਰੀਏ ਯਾਰ, ਆਹ ਦੇਖ ਲੈ ਬਾਈ ਹੁਣ ਤਾਂ ਤੇਰੇ ਸਾਹਮਣੇ ਨੇ।
ਆਇਆ ਥੱਲੇ ਆਇਆ। ਹਾਂ ਲੈ ਵੀ ਦੇਖ ਸਕਦੇ ਹੋ ਨਾ।
ਆਹ ਵਿਚਾਰੀਆਂ ਗਧੇ ਵੇਲ ਖਾ ਕੇ ਦੁੱਧ ਦਿੰਦੀਆਂ ਨੇ।
ਠੀਕ ਆ।
ਆਹ ਦੇਖ ਲੈ, ਉਹ ਗੱਲ ਆ ਬਾਈ, ਗਰੀਬੀ ਗਰੀਬੀ 'ਚ ਛਾਰਦੀਆਂ ਨੇ।
ਕਿਵੇਂ ਕਿਵੇਂ ਹੂੰ, ਅੱਛਾ, ਸਹੀ ਗੱਲ ਆ ਨਾ।
ਹੂੰ
ਦੁੱਧ ਕਿੰਨਾ ਕੁ ਹੁਣ ਆਪਣੀ ਬੱਕਰੀ ਥੱਲੇ?
ਦੁੱਧ ਆਪਣੀ ਬਾਈ ਦੇ ਹੀ ਦਿੰਦੀਆਂ ਬਾਈ ਵਧੀਆ, ਜਾਣੀ ਕਿ ਵਿਚਾਰੀਆਂ ਇਹੀ ਆਹ ਦੇਖ ਲਓ ਹੁਣ ਤਾਂ ਤੁਹਾਡੇ ਸਾਹਮਣੇ ਕਿਹੜਾ ਮੈਂ ਇਹਨਾਂ ਨੂੰ ਕੀ ਬਦਾਮ ਚਾਰਦਾ ਆ।
ਹੂੰ
ਹੁਣ ਤੇਰੇ ਸਾਹਮਣੇ ਹੀ ਦੇਖ ਲੈ ਤਰਸੇਮ, ਬੱਕਰੀਆਂ ਤੇਰੇ ਸਾਹਮਣੇ ਚੋਈਆਂ ਸੀ ਆਪਾਂ ਨੇ, ਠੀਕ ਆ।
ਹੂੰ ਹੂੰ
ਆ ਹੁਣ ਤੂੰ ਲਗਭਗ ਅੱਜ ਮੈਂ ਲੋਕਾਂ ਵਾਂਗ ਚੋਂਦਾ ਨਹੀਂ, ਜਿਵੇਂ ਕਿਤੇ ਲੋਕਾਂ ਵਾਂਗ ਸੇਵਾ ਕਰਾਂ ਬਾਈ, ਆਪਣੇ ਝੋਲੇ ਲੈ ਕੇ ਬੱਕਰੀਆਂ ਨੂੰ ਤੁਰਦੀ।
ਠੀਕ ਆ,
ਆਪ ਦੇਖ ਲਓ ਯਾਰ, ਆਪਾਂ ਕਿਹੜਾ ਕੋਈ ਝੂਠ ਬੋਲਦੇ ਆ,
ਸਹੀ ਗੱਲ ਆ। ਥੱਲੇ ਨੂੰ ਆ ਜਾ। ਲੈ ਵੀ ਨਾਲੇ ਤਾਂ ਆਪਾਂ ਬੱਕਰੇ ਦੇਖਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ ਲੱਖੀ ਬਾਈ ਦੇ ਨਾਲ।
ਆਪਾਂ ਕਿਹੜਾ ਕੋਈ ਝੂਠ ਬੋਲਦੇ ਆ, ਦੇਖ ਲਓ
ਦੇਖ ਸਕਦਾ ਨਾਲੇ ਦੇ ਉੱਪਰ ਚਾਰਨ ਲੱਗਿਆ ਪਿਆ ਲੱਖੀ ਬਾਈ। ਲੱਖੀ ਘਰੇ ਕਿੰਨੇ ਵਜੇ ਜਾਏਗਾ ਬਾਈ?
ਬਾਈ। ਵੱਜ ਹੀ ਜਾਂਦੇ ਨੇ ਸੱਤ ਕੁ ਤਾਂ।
ਸੱਤ ਕ।
ਹਾਂ
ਚਲੋ ਹੁਣ ਤਾਂ ਹੁੰਦਾ ਦਿਨ ਖੜਿਆ ਹੁੰਦਾ ਸੱਤ ਵਜੇ।
ਹੋਰ
ਹੂੰ, ਕੋਈ ਔਖਾ ਤਾਂ ਨਹੀਂ ਹੁੰਦਾ ਲੱਖੀ?
ਨਾ ਯਾਰ, ਔਖਾ ਤਾਂ ਕਾਹਦਾ ਬਾਈ। ਸਾਂਝੀ ਪਹਿਲਾਂ ਭੱਜ ਗਿਆ ਜਦੋਂ ਉੱਥੇ ਚੜਕ ਕੇ ਗਿਆ ਮੈਂ, ਸਾਂਝੀ ਵੀ ਵਿਚਾਰਾ ਚਲਾ ਗਿਆ।
ਹੂੰ, ਅੱਛਾ।
ਮੈਂ ਹੁਣ ਵੀ ਆ ਬੰਦੇ ਦਾ ਫੋਨ ਆਇਆ ਸੀ, ਉਹਦੇ ਦਾ ਮੁੰਡੇ ਦਾ, ਆਨੰਦਪੁਰ ਵਾਲੇ ਦਾ, ਉਹਨੂੰ ਮੈਂ ਕਿਹਾ ਯਾਰ ਉਹ ਚੱਲ ਸਾਲਾ ਕਰ ਗਿਆ ਜਿਹੜਾ ਕੁਛ ਕਰ ਗਿਆ, ਪਰ ਭੱਜਿਆ ਵੀ ਪਿਓ ਦਾ ਪੁੱਤ ਐ ਠੰਡ ਦੇ ਵਿੱਚ ਆ।
ਹੂੰ ਹੂੰ
ਜੇ ਚੱਲ ਮੇਰੇ ਟਾਈਮ ਨਿਕਲ ਜਾਂਦਾ ਯਾਰ, ਆਪਾਂ ਇਹ ਕਹਿਣਾ ਸੀ ਚੱਲ ਆਪਣੇ ਦਾ ਸਾਲ ਹੀ ਲਾ ਗਿਆ।
ਚਲ ਆ ਜਾ, ਬਹਿ ਜਾ ਉਰੇ, ਹੁਣ ਗੱਲਾਂ ਬਾਤਾਂ ਕਰ ਦਿਆਂਗੇ।
ਉਹ ਉੱਥੇ ਕਿ ਬਹਿ ਜਾਂਦੇ ਮੈਂ ਕਹਿੰਦਾ ਕੰਡੇ ਆ ਤੂੰ ਨਿੱਕੇ ਆ ਜਾ।
ਚੱਲ ਚੱਲ ਫਿਰ। ਇਹ ਵੀ ਦੇਖ ਲਓ ਕੰਡਿਆਂ ਦੇ ਵਿੱਚ ਦੀ ਚੱਲਦਾ ਸਾਰਾ ਦਿਨ ਹਨਾ।
ਹਾਂ
ਕੰਡੇ ਕੁੰਡੇ ਕੇ ਵੱਜਦੇ ਆ ਲੱਖੀ?
ਬਾਈ ਲੱਗਦੇ ਹੀ ਨਹੀਂ, ਲੱਗਦੇ ਨਹੀਂ।
ਲੈ ਹੈਂ ਲੱਗਦੇ ਨੇ ਪੈਰ ਇਹ ਮਲਾ ਦਾ ਪੱਥਰਾਂ ਵਰਗੇ ਹੋਏ ਪਏ ਹੋਣਗੇ।
ਹੂੰ ਆ ਜਾ, ਆ ਦੇ ਆ, ਪੈਰ ਵੀ ਦੇਖ ਲੈ ਬਾਈ, ਅਗਲਾ ਕਹਿ ਦਿੰਦਾ ਆਤਣ ਪੈ ਪੈ ਨੇ।
ਹੈਂ, ਦਿਖਾ ਪਹਿਲਾਂ ਪੈਰ ਦਿਖਾ।
ਆ ਜਾ ਦਿਖਾਵਾਂ ਪੈਰ,
ਲੈ ਵੀ ਲੱਖੀ ਬਾਈ ਦੇ ਪੈਰ ਦੇਖਦੇ ਆ ਵੀ ਕੀ ਹਾਲ ਆ ਪੈਰਾਂ ਦਾ ਨਾ, ਦੇਖ ਸਕਦੇ
ਆਹ ਦੇਖ ਲੈ ਬਾਈ। ਆ ਭਾਈ ਕਹਿ ਦਿੰਦਾ ਅਗਲਾ ਮੈਨੂੰ ਬਾਈ, ਘਰ ਦੇ ਵੀ ਮੇਰੇ ਕਹਿਣ ਲੱਗ ਨੇ ਬਾਈ ਖਣੀ ਧੋਂਦਾ ਹੀ ਨਹੀਂ ਬਾਈ, ਧੋ ਕੇ ਕਰੂੰ।
ਹਾਂ।
ਆਹ ਦੇਖ ਲੈ ਕੀ ਬਣਿਆ ਪਿਆ ਯਾਰ, ਲੈ ਆਹ ਦੇਖ ਲੈ ਬਾਈ, ਇੱਧਰ ਆਤਣ ਪਾੜੇ ਪਏ ਨੇ ਇੱਥੇ ਬਾਈ।
ਲੈ ਸਹੀ ਗੱਲ ਆ ਨਾ।
ਅਗਲਾ ਕਹਿੰਦਾ ਸੋਨਾ ਖਾ ਸੋਨਾ ਖਾ ਕੇ ਲੱਦ ਨਹੀਂ ਹੈਗੀ ਕਦੇ।
ਮੈਂ ਮਿਹਨਤ ਬਹੁਤ ਆ ਲੱਖੀ ਹਨਾ ਬਾਈ, ਮਿਹਨਤ ਬਾਹਲੀ ਜ਼ਿਆਦਾ ਆ ਨਾ।
ਆਹ ਦੇਖ ਲੈ ਅੱਡੀਆਂ ਵੀ ਵਿੰਗੀਆਂ ਹੋਈਆਂ ਪਈਆਂ ਨੇ। ਮਿਹਨਤ ਐਂ ਹੈ ਵੀਰੇ, ਫਿਰ ਤਾਂ ਹੀ ਦਿੰਦੀਆਂ ਨੇ ਇਹ,
ਹੂੰ, ਹਾਂ ਸਹੀ ਗੱਲ ਆ ਨਾ,
ਜੇ ਆਪਾਂ ਇਹਨਾਂ ਦਾ ਕਰਾਂਗੇ ਤਾਂ ਦੇਣਗੀਆਂ।
ਫੇਰ ਦੇਣਗੀਆਂ, ਸਹੀ ਗੱਲ ਆ।
ਤੇ ਆਹ ਹੁਣ ਇੱਥੋਂ ਦੇਖ ਲੈ ਵਿਚਾਰੀਆਂ ਚਾਰ ਕੇ ਆਲੇ ਦੁਆਲੇ ਮੈਂ ਮਾੜਾ ਮੋਟਾ ਬਸ ਪਿੰਡ ਨੂੰ ਮੋੜ ਦਿੰਦੀਆਂ।
ਹੂੰ, ਪਿੰਡ ਨੂੰ ਮੁੜਦਾ ਨਾ।
ਹਾਂ ਆਹ ਦੋ ਹੁਣ ਤਾਂ ਲਵੀ ਆਏ ਹੋਏ ਆ, ਦੋ ਕਿਲੋਮੀਟਰ ਤੇ ਹੀ ਆ।
ਕਿੰਨੀ ਦੂਰ ਆ ਪਿੰਡ ਉਰੋਂ? ਹੁਣ ਤਾਂ ਨੇੜੇ ਹੀ ਆ ਨਾ। ਨਹੀਂ ਕਿੱਥੇ ਕਿੱਥੇ ਤੱਕ ਵਗ ਜਾਂਦੇ ਹੁੰਦੇ ਆ?
ਇੱਥੇ ਮੈਂ ਚਲੇ ਹੀ ਜਾਂਦਾ ਬਾਈ, ਕਈ ਵਾਰ ਤਾਂ ਦੋ ਤਿੰਨ ਹਜ਼ਾਰ ਕਿਲੋਮੀਟਰ ਹੀ ਕੱਢਦਾ ਨਾ।
ਦੋ ਤਿੰਨ ਦੋ ਤਿੰਨ ਹਜ਼ਾਰ ਖਾਸਾ ਹੁੰਦਾ।
ਹਾਂ ਕਈ ਨਹੀਂ ਫਿਰ ਐਂ ਯਾਰ, ਗਧੇ ਨੂੰ ਬਾਰਾਂ, ਘੁਮਾਰ ਨੂੰ ਅਠਾਰਾਂ, ਉਹ ਕੰਮ ਮੇਰੇ ਨਾਲ ਹੁੰਦਾ।
ਹਾਂ ਅੱਛਾ, ਨਹੀਂ ਦੋ ਤਿੰਨ ਹਜ਼ਾਰ ਕਿਲੋਮੀਟਰ ਪਤਾ ਕਿੱਥੇ ਹੋ ਜਾਊਗਾ?
ਮੈਂ ਕਈ ਲੁਧਿਆਣੇ ਜਿੰਨੀ ਹੋਈ ਹੋਊ, ਲੁਧਿਆਣੇ ਜਿੰਨੀ ਹੋ ਜੂ
ਹੈਂ, ਲੁਧਿ ਲੁਧਿਆਣਾ ਤਾਂ ਉਰੋਂ ਹੈਗਾ ਸਾਰਾ ਚਾਲੀ ਕਿਲੋਮੀਟਰ।
ਸਾਲਾ ਦੋ ਹਜ਼ਾਰ ਦਾ ਫਿਰ ਇੱਥੇ ਨੈਣਾ ਦੇਵੀ ਵਾਪਸ ਮੁੜਨਾ ਪਊ।
ਨੈਣਾ ਦੇਵੀ ਵੀ ਮੇਰਾ ਨੇੜੇ ਆ।
ਅਮਰਨਾਥ ਦੀ ਯਾਤਰਾ ਨੂੰ ਵੀ ਵੱਡਾ ਉਹ ਤਾਂ
ਇਹਦਾ ਅਮਰਨਾਥ ਦੀ ਯਾਤਰਾ ਬੱਲਾ ਬੱਲਾ ਬੱਲਾ।
ਬੰਬੇ ਵਗ ਜਾਏਗਾ ਬੰਬੇ
ਸਹੀ ਗੱਲ।
ਮੈਂ ਕਹਿੰਦਾ ਹੋਊ ਯਾਰ, ਫਿਰ ਫਿਰ ਵੀ ਕੱਢ ਹੀ ਦੂੰ, ਹਜ਼ਾਰ ਕੁ ਤਾਂ ਨਿਕਲਦੀ ਹੋਊ।
ਡੇਲੀ।
ਹਾਂ ਯਾਰ, ਕਈ ਵਾਰ ਤਾਂ ਤਾਲੂਏ ਜੀ ਵੀ ਲਵਾ ਆਉਂਦੀਆਂ ਨੇ, ਤਾਲੂਏ ਜੀ ਵੀ ਲਵਾ ਆਉਂਦੀਆਂ ਨੇ ਯਾਰ।
ਨਾ ਲੱਕੀ ਗੱਪ ਮਾਰ ਰਿਹਾ ਤੂੰ, ਤੂੰ ਗੱਪ ਮਾਰ ਰਿਹਾ ਅੱਜ।
ਹੈਂ ਕਈ ਵਾਰ ਇੱਥੇ ਲਵੇ ਹੀ ਸਰ ਜਾਂਦਾ ਹੈਂ।
ਲਵੇ।
ਯਾਰ ਬਹੁਤ ਬੰਦੇ ਮੈਨੂੰ ਕਹਿੰਦੇ ਨੇ ਤੇ ਕਹਿੰਦੇ ਬਈ ਯਾਰ ਤੂੰ ਹੁਣ, ਕਈ ਵਾਰ ਤਾਂ ਮੈਂ ਯਾਰ ਨੇੜੇ ਹੀ ਛਾੜ ਦਿੰਦਾ ਤੇ ਜਾਣੀ ਚਿੱਕੜ ਝੋਲੇ ਮੈਂ ਦਿਖਾ ਦਿੰਦਾ ਬਾਈ ਬੱਕਰੀਆਂ ਨੂੰ, ਸਾਰਾ ਕੁਛ ਇਹਨਾਂ ਨੂੰ ਦਿਖਾ ਦਿੰਦਾ।
ਹਾਂ। ਹੂੰ। ਅੱਛਾ।
ਕੋਈ ਆਹ ਨਹੀਂ ਹੈਗਾ ਵੀ ਆਪਣੀਆਂ ਬੱਕਰੀਆਂ ਕਈ ਵਾਰੀ ਗਰੀਬੀ 'ਚ ਹੀ ਛਾਰ ਲੈਂਦੀਆਂ ਨੇ।
ਹੂੰ। ਠੀਕ ਆ।
ਅੱਜ ਆ ਨਾਲੇ ਤੇ ਇਹਨਾਂ ਨੂੰ ਪਤਾ ਵੀ ਇਹਦਾ ਐ ਨਹੀਂ ਪਤਾ ਅਮਲੀ ਦਾ ਹਿੱਲੂ ਕਦੋਂ, ਪਰ ਹੁਣ ਜਦ ਆ ਗਿਆ ਇਹਨਾਂ ਨੂੰ ਹੌਸਲਾ ਹੁੰਦਾ ਵੀ ਰਜਾ ਕੇ ਹੀ ਮੁੜੂ, ਰਜਾ ਕੇ ਨਾ ਬਾਈ ਕਦੇ ਭੁੱਖਿਆ ਨਹੀਂ ਮੋੜੀਆਂ ਯਾਰ।
ਹੱਲੂ ਕਦੋਂ ਰਜਾ ਕੇ ਮੁੜੂ ਹੈਂ। ਭੁੱਖੀਆਂ ਤਾਂ ਨਹੀਂ ਮੁੜੀਆਂ ਕਦੇ ਬੱਕਰੀਆਂ ਤੱਕ?
ਦੇਖ TARSEM ਬਾਈ, ਸਾਡੇ ਪਿੰਡ ਦੇ ਮੈਨੂੰ ਕਹਿੰਦੇ ਨੇ ਜੱਟ ਜ਼ਿਮੀਂਦਾਰ ਬਈ ਬਾਈ ਨੁਕਸਾਨ ਨਾ ਕਰੀ।
ਠੀਕ ਆ। ਹੂੰ।
ਮੈਂ ਕਹਿੰਦਾ ਵੀਰੇ ਨੁਕਸਾਨ ਆਪਾਂ ਕਰਦੇ ਨਹੀਂ ਹਨਾ ਵੀ, ਪਰ ਚਲੋ ਫਿਰ ਵੀ ਵੜ ਜਾਂਦਾ ਜਾਨਵਰ ਆਏ, ਪਰ ਆਪਾਂ ਕਦੇ ਕਿਸੇ ਦਾ ਸੋਚ ਸਮਝ ਕੇ ਜਾਂ ਆਪਦੇ ਮਨੋਂ ਜਾਂ ਆਪਾਂ ਕਦੇ ਫਸਲ ਹੀ ਚਾਰਤੀ, ਇਹ ਕੰਮ ਨਾ ਐਵੇਂ ਕੀ ਫਾਇਦਾ।
ਹੂੰ। ਹੂੰ। ਉਹ ਕੰਮ ਨਹੀਂ ਕਰਦੇ। ਠੀਕ ਆ।
ਆਪਾਂ ਯਾਰ ਕਹਿੰਦੇ ਆਪਣੇ ਨੂੰ ਬੱਕਰੀਆਂ ਪਿਆਰੀਆਂ ਨੇ ਬਾਈ ਬੰਦੇ ਨੂੰ, ਠੀਕ ਆ ਗੱਲ ਵੀ।
ਲੈ ਵੀ ਇਹ ਇਹ ਬੰਦਾ ਬਾਈ ਕਹਿੰਦਾ ਮੈਂ ਦੋ ਹਜ਼ਾਰ ਕਿਲੋਮੀਟਰ ਤੁਰਦਾ ਰੋਜ਼।
ਹੋਰ ਪਰ ਰਹਿ ਨਹੀਂ ਦੇ ਯਾਰ, ਅਗਲਾ ਕਹਿੰਦਾ ਹੈਂ
ਹੂੰ। ਇਹ ਸਭ ਤੋਂ ਵੱਡਾ ਗੱਪੀ ਇਹ ਆ, ਗੱਪੀ ਲੱਭ ਗਿਆ ਆਪ ਨੂੰ।
ਹਾਂ ਮੈਂ ਕਹਿੰਦਾ ਗੱਪੀਆਂ ਦਾ ਬਾਪ ਆ ਮੈਂ,
ਇੱਕ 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 ਮਿੰਟ ਇੱਧਰ ਦਿਖਾ ਦੇ ਬਈ, ਇਹ ਬੰਦਾ ਸਭ ਤੋਂ ਵੱਡਾ ਗੱਪੀ ਆ।
ਸਹੀ ਗੱਲ ਹੈਗਾ ਬਾਈ, ਇਹ ਤਾਂ ਨਹੀਂ ਕੋਈ ਝੂਠ।
ਹੈਗਾ ਗੱਪੀ, ਇਹ ਮੰਨ ਵੀ ਗਿਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਇੰਨੀ ਵਾਰ
ਸਾਲਾ ਦੋ ਹਜ਼ਾਰ ਕਿਲੋਮੀਟਰ ਤਾਂ ਬਹੁਤ ਹੋ ਗਿਆ ਫਿਰ, ਬਾਹਲਾ ਵੱਜ ਗਿਆ ਭੈਣ ਫਿਰ ਚਾਲੀ ਕਿਲੋਮੀਟਰ ਯਾਰ।
ਬੜਾ ਵੱਡਾ ਗੱਪ ਵੱਜ ਗਿਆ ਮਤਲਬ। ਹੋਰ ਸੁਖਬੀਰ ਬਾਦਲ ਤੋਂ ਟੱਪ ਗਿਆ ਤੂੰ ਤਾਂ।
ਜਾਂ ਮੈਂ ਲੁਧਿਆਣੇ 'ਚ ਗਿਆ ਵੀ ਚਾਲੀ ਕਿਲੋਮੀਟਰ ਬਾਅਦ ਮੇਰੇ ਤਾਂ ਫਰੋਜ਼ ਨਿਕਲ ਗਏ। ਇਧਰ ਕਾਲਾ ਬਾਈ ਕਹਿੰਦਾ ਮੈਂ ਜਹਾਜ਼ ਦੀ ਯਾਤਰਾ ਹੋ ਗਈ ਅਮਰਨਾਥ ਦੀ ਹੈਂ।
ਉਹਦਾ ਬਾਰਾ ਬਾਈ ਵੱਡੀ ਉਹ ਯਾਤਰਾ ਕਰਤੀ ਆਪਾਂ ਬਾਬਾ ਅਮਰਨਾਥ
ਅਮਰਨਾਥ ਵੀ ਨੇੜੇ ਆ।
ਸਹੀ ਗੱਲ, ਇਹਦਾ ਬਾਬੇ ਤੋਂ ਵੀ ਗਾਹਾਂ ਲੰਘ ਗਿਆ ਮੈਂ।
ਹਾਂ ਵੀ ਆਪਾਂ ਬਾਹਲਾ
ਸਹੀ ਗੱਲ ਆ ਬਾਈ,
ਚੱਲ ਕੋਈ ਗੱਲ ਨੀ, ਕਦੇ ਕਦੇ ਹੋ ਜਾਂਦਾ ਲੱਕੀ, ਹੈ ਨਾ।
ਹੈਂ ਬਾਤ ਘਾਟ ਹੋ ਗਈ ਸਾਲੀ।
ਕਿਹਾ ਜਾਂਦਾ ਬਾਈ ਬਾਅਦ
ਲੱਕੀ,
ਹੂੰ
ਹੌਸਲਾ ਹੋ ਜਾਂਦਾ ਵੀਡੀਓ।
ਇੱਕ ਵੀਰ ਕਹਿੰਦੇ ਨੇ, ਕਹਿੰਦੇ ਵੀ ਲੱਖੀ ਕੁਝ ਖਾਂਦਾ ਹੈ, ਕੀ ਖਾਣਾ ਕੀ ਆ?
ਹੈਂ ਹਾਂ ਬਾਈ ਹੁਣ ਤੂੰ ਦੇਖ ਲੈ ਬਾਈ ਯਾਰ, ਕਈਆਂ ਨੂੰ ਤਾਂ ਮੈਂ ਉੱਥੇ ਵਿਚਾਰੇ ਨਹਿਰੋਂ ਨਹਿਰੋਂ ਪਿੰਡ ਮਹਿਰੋਂ ਆਏ ਦੇ ਲਵੇ ਚੜਕ, ਉਹ ਯਾਰ ਉੱਥੇ ਮੈਂ ਸਾਰੀ ਦਿਹਾੜੀ ਗੱਡੀ 'ਚ ਰਿਹਾ, ਉਹਨਾਂ ਨੇ ਕੋਲੇ ਰਿਹਾ।
ਆ ਤੋਰੇ ਇੱਧਰ ਨੂੰ ਆ ਜਾ। ਹਾਂ। ਹੂੰ। ਹੂੰ।
ਉਹ ਕਹਿੰਦੇ ਬਾਈ ਯਾਰ ਅਸੀਂ ਖੁਦ ਅਸੀਂ ਇਹਦੇ ਨਾਲ ਫਿਰਦੇ ਹਾਂ, ਕਈ ਬੰਦੇ ਨੇ ਤਾਂ ਉਹੀ ਲੜੇ ਨੇ, ਕਹਿੰਦੇ ਵੀ ਯਾਰ ਸਾਰੀ ਦਿਹਾੜੀ ਅਸੀਂ ਨਾਲ ਫਿਰਦੇ ਹਾਂ, ਇਹ ਬੰਦੇ ਕੋਲੇ ਕੱਪੜਾ ਤੱਕ ਨਹੀਂ ਸੀ, ਕੱਪੜਾ ਤੱਕ ਨਹੀਂ ਸੀ ਬਾਈ।
ਅੱਛਾ। ਹੂੰ। ਕੱਪੜਾ ਤੱਕ ਨਹੀਂ ਸੀਗਾ।
ਮੇਰੇ ਕੋਲੇ ਬੰਦੇ ਮੌਜੂਦ ਨੇ ਉੱਥੇ ਦੇ, ਬੰਦਿਆਂ ਨੂੰ ਖੁਦ ਪੁੱਛ ਲਓ, ਨਾ ਮੇਰੇ ਕੋਲ ਕੱਪੜਾ ਨਾ ਮੇਰੇ ਕੋਲ ਲੀੜਾ, ਤੇ ਐਵੇਂ ਯਾਰ ਚਲਾ ਗਿਆ ਮੇਰਾ ਸਾਂਝੀ ਭੱਜ ਗਿਆ।
ਹੂੰ। ਹੂੰ। ਠੀਕ ਅਹੀਂ ਵਗ ਗਿਆ।
ਮੈਨੂੰ ਉਹਨਾਂ ਨੇ ਉਹਦੀ ਮਾਂ ਵੀ ਕਹਿੰਦੇ ਮੇਰਾ ਇੰਨੇ ਪੈਸੇ ਲਓ, ਮੇਰੇ ਬੰਦੇ ਨੂੰ ਕੁਛ ਹੋ ਗਿਆ ਮੁੰਡੇ ਨੂੰ, ਬਾਈ ਡਰ ਤਾਂ ਹੋ ਹੀ ਜਾਂਦਾ।
ਹੂੰ।
ਸਾਰੀ ਰਾਤ ਉਹਦੇ ਕੋਲੇ ਫਿਰੀ ਗਿਆ, ਗੇੜੇ ਕੱਢਦਾ, ਬਾਰਾਂ ਇੱਕ ਵਜੇ ਘਰੇ ਆਇਆ, ਆਉਂਦਾ ਹੀ ਬੱਕਰੀਆਂ ਦੀ ਮਗਰ ਵੀਰੇ, ਘਰੇ ਸਾਰਾ ਕੁਛ ਹੀ ਛੱਡ ਗਿਆ, ਬੋਕਣੀ ਕੱਪੜਾ ਲੀੜਾ ਸਾਰਾ ਕੁਛ ਘਰੇ ਛੱਡ ਗਿਆ।
ਹੂੰ। ਹੂੰ। ਠੀਕ ਆ। ਕਿੰਨੇ ਦਿਨ ਰਿਹਾ ਉੱਥੇ?
ਉਦਣੇ ਮੰਨ ਕੇ ਚੱਲ ਉੱਥੇ ਗੇੜੇ ਕੱਢੀ ਗਿਆ, ਪਹਿਲਾਂ ਤਾਂ ਵੀ ਲੱਭੂਗਾ, ਲੱਭੇ ਵਿਚਾਰਾ ਕਿੱਥੇ, ਉਹ ਬੰਦਾ ਚੁਸਤ ਸੀ, ਉਹ ਉਦੋਂ ਵੀ ਪੈਰਾਂ ਦਾ ਚਲਾਕ ਸੀ।
ਠੀਕ ਆ। ਨਹੀਂ ਉੱਥੇ ਕਿੰਨਾ ਰਿਹਾ ਤੂੰ?
ਉੱਥੇ ਬਾਈ ਮੈਂ ਉੱਥੇ ਬੱਕਰੀਆਂ ਫਿਰ ਵੀ ਆਪਣੀਆਂ ਦੁੱਧ ਦੇ ਲਵੇ ਚਲੇ ਗਏ ਸੀ ਮੰਨ ਕੇ, ਦੁੱਧ ਕਰ ਗਈਆਂ ਫਿਰ ਵੀ ਬੱਕਰੀਆਂ, ਕੋਈ ਇੱਕ ਸੱਤਰ, ਕੋਈ ਇੱਕ ਅੱਸੀ, ਕੋਈ ਇੱਕ ਸੱਠ, ਦੋ ਲੀਟਰ ਦੇ ਵੀ ਇੱਕ ਬੱਕਰੀ ਪਹੁੰਚੀ ਆ।
ਝੜਿੱਕ ਕਿੰਨੇ ਕਿੰਨਾ ਦੁੱਧ ਉੱਥੇ ਕੱਢਤਾ ਸੀ?
ਇੱਥੇ ਵੱਧ ਕੀਤਾ, ਇੱਥੇ ਢਾਈ, ਇੱਥੇ ਢਾਈ ਕਰ ਗਈ ਬੱਕਰੀ ਆਪਣੀ, ਤੇ ਦੋ ਲੀਟਰ ਤੋਂ ਮੰਨ ਕੇ ਇੱਕ ਤਾਂ ਉੱਪਰ ਹੀ ਚੱਲੀ ਆ।
ਇੱਕ ਡੰਗ ਦੀ। ਹੂੰ। ਅੱਛਾ।
ਇੱਕ ਬੱਕਰੀ ਕਰ ਗਈ ਦੋ ਲੀਟਰ ਤੋਂ ਉੱਪਰ ਚੱਲੀ ਆ, ਇੱਕ ਮੰਨ ਕੇ ਚੱਲੋ ਬਈ ਆਪਣੀ ਬੱਕਰੀ ਇੱਕ ਅੱਸੀ, ਇੱਕ ਸੱਤਰ, ਇੱਕ ਪੈਂਹਠ ਇੱਕਣ ਕੀਤਾ।
ਹੂੰ। ਲੈ ਵੀ ਦੇਖ ਸਕਦੇ ਹੋਗੇ। ਤੇ ਬਾਕੀ ਲੱਖੀ ਵੀਰ ਪਿਆਰ ਬੰਦੇ ਬਹੁਤ ਕਰਦੇ ਆ ਤੈਨੂੰ ਹਨਾ।
ਹਾਂਜੀ ਵੀਰੇ, ਯਾਰ ਆਪਾਂ ਕਦੇ ਇਹਨੂੰ ਹੱਸ ਕੇ ਮਿਲੀਦਾ ਜਿੱਥੇ ਮਿਲੀਦਾ,
ਹਾਂ, ਕਹਿੰਦੇ ਵੀ ਨਾ ਲੱਖੀ ਬਾਈ ਦੀਆਂ ਗੱਲਾਂ ਸੱਚੀਆਂ ਸੁੱਚੀਆਂ ਜਿਹੀਆਂ ਹੁੰਦੀਆਂ ਨੇ ਹਨਾ। ਕਿਉਂ ਲੱਖੀ?
ਸੱਚੀਆਂ ਜੇ ਕਰਾਂਗੇ ਬਾਈ, ਕਹਿੰਦੇ ਨਹੀਂ ਹੁੰਦੇ
ਗੱਪ ਜਿਹਾ ਨਹੀਂ ਮਾਰਦਾ, ਕਹਿੰਦੇ ਬਾਈ ਲੱਖੀ ਬੰਦਾ ਸਿੱਧਾ ਸਾਦਾ ਜਿਹਾ ਬੰਦਾ ਹਨਾ, ਸਿੱਧੀ ਸਾਦੀ ਗੱਲਬਾਤ ਕਰਦਾ ਹੈਗਾ।
ਬਾਈ। ਤੋਂ ਪਿੰਡ ਵਾਲੇ ਦਾ ਵੱਧ ਤੋਂ ਵਧੀਆ ਆਪਾਂ ਨੂੰ ਤਰੱਕੀ ਕਹਿੰਦੇ ਨੇ, ਵਧੀਆ ਲੱਖੀ ਦਾ ਤਰੱਕੀ ਰਾਜੇ ਵਰਤਦੀ, ਪਿੰਡ ਦਾ ਨਾਂ ਕਰਿਆ ਵੀਰੇ ਹਨਾ, ਗਰੀਬੀ ਦੇ ਵਿੱਚੋਂ ਉੱਠ ਕੇ।
ਹੂੰ। ਹਾਂ, ਬਾਕੀ ਨਾਮ ਕਰ ਰੱਖਿਆ ਪਿੰਡ ਦਾ ਨਾ ਵਧੀਆ। ਹੂੰ।
ਪਰ ਆਪਾਂ ਤਰਸੇਮ ਉਹ ਗੱਲ ਯਾਦ ਆ ਜਾਂਦੀ ਵੀ ਯਾਰ ਆਪਾਂ ਗਰੀਬੀ ਚੋਂ ਉੱਠੇ ਹੋਏ ਹਾਂ ਬਈ, ਆਪਾਂ ਜਾਣੀ ਨਾ ਤਾਂ ਕਿਸੇ ਦਾ ਜਾੜਾ ਨਾ ਕਿਸੇ ਨੂੰ ਬਾਈ ਵੱਧ ਘੱਟ, ਜਿਹੜੀ ਆਪਣੇ ਚਲੋ ਗਲਤੀਆਂ ਹੋ ਜਾਂਦੀਆਂ ਨੇ, ਸਭ ਤੋਂ ਹੋ ਜਾਂਦੀਆਂ ਨੇ ਹਨਾ।
ਠੀਕ ਆ। ਹੂੰ। ਹੂੰ। ਹੂੰ।
ਤੇ ਵੀ ਬੰਦਾ ਜੇ ਭੁੱਲ ਕੇ ਰਾਹ ਨਾ, ਭੁੱਲਿਆ ਹੋਇਆ ਰਾਹ ਦੁਬਾਰੇ ਪੈ ਜਾਵੇ, ਉਹਦੇ ਵਰਗੀ ਰੀਸ ਨਹੀਂ ਹੁੰਦੀ ਕੋਈ।
ਹੂੰ। ਸਹੀ ਗੱਲ ਆ।
ਪਰ ਆਪਾਂ ਫੇਰ ਵੀ ਬਾਈ ਉਹ ਗੱਲ ਯਾਦ ਰੱਖਦੇ ਹਾਂ ਆਪਦੀ।
ਕਿੰਨੀ ਗਰੀਬੀ ਦੇਖੀ ਆ ਲੱਖੀ ਵੀਰ?
ਮੈਂ ਕਹਿੰਦਾ ਵੀ ਬਾਈ ਚਲੋ ਪਰਮਾਤਮਾ ਕਹਿੰਦੇ ਨਹੀਂ ਹੁੰਦੇ, ਜੇ ਥਾਲ ਭੁੱਖੇ ਨੂੰ ਦਿੰਦਾ ਤਾਂ ਸੌਣ ਨਹੀਂ ਭੁੱਖੇ ਨੂੰ ਦਿੰਦਾ।
ਹੂੰ। ਹੂੰ। ਹਾਂ।
ਤੇ ਉਹ ਕਈ ਵਾਰ ਦਿਨ ਇਹੋ ਜਿਹਾ ਸੀ ਸਾਲਾ, ਇਹ ਸੋਚਦੇ ਹੁੰਦੇ ਸੀ ਵੀ ਯਾਰ ਤੜਕੇ ਹੁਣ ਦੀ ਰੋਟੀ ਖਾਧੀ, ਤੜਕੇ ਜਵਾਕਾਂ ਨੂੰ ਵੀ ਖਣੀ ਪੂਰੀ ਹੋਊ ਖਣੀ ਨਹੀਂ ਹੋਊ।
ਠੀਕ ਆ।
ਮੈਂ ਬਹੁਤ ਵੀਡੀਓ ਦੇ ਵਿੱਚ ਵੀ ਦਿਲ ਕਿਹਾ ਵੀ ਬਾਈ ਉਹ ਦਿਨ ਇਹੋ ਜਿਹੇ ਸੀ ਸਾਲਾ ਅੰਡਾ ਲੈਣ ਦੀ ਔਕਾਤ ਨਹੀਂ ਸੀ, ਆਪਾਂ ਬੱਕਰੀ ਦੀ ਗੱਲ ਕਰਦੇ ਹਾਂ, ਠੀਕ ਆ ਗੱਲ।
ਹੂੰ।
ਪਰ ਆਪਾਂ ਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਇਹਨਾਂ ਤੋਂ ਹੀ ਖੜੇ ਹੋਵਾਂਗੇ।
ਠੀਕ ਆ।
ਵੀ ਬਾਈ ਇੱਕ ਮੁੰਡਾ ਆਪਣੇ, ਦੋ ਗੁੱਡੀਆਂ ਨੇ, ਤੇ ਉਹ ਮੰਨ ਕੇ ਚਲੋ ਖੇਲਦਾ ਵਿਚਾਰਾ ਹਜੇ, ਤੇ ਉਹ ਖੇਲਦਾ ਗਾ, ਉਹਨੂੰ ਵੀ ਚੱਲ ਇਹ ਆ ਚੱਲ ਯਾਰ ਮਾੜੇ ਨਸ਼ਿਆਂ ਤੋਂ ਤਾਂ ਬਚਿਆ ਹੋਇਆ, ਚੱਲ ਨਸ਼ਿਆਂ ਤੋਂ ਬਚਿਆ।
ਜਵਾਕ ਕਿੰਨੇ ਨੇ ਬਾਈ? ਹੂੰ। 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 ਰੋਕ ਦੇਣਾ। ਹੂੰ, ਸਹੀ ਗੱਲ ਆ ਨਾ।
ਕੱਲ੍ਹ ਜਦੋਂ ਮੁੰਡਾ ਖੜਾ ਹੁੰਦਾ ਅਗਲਾ ਕਹਿੰਦਾ ਵੀ ਯਾਰ ਲੱਖੀ ਬਾਈ ਦਾ ਮੁੰਡਾ, ਪਰ ਵਧੀਆ ਸਿਹਤ ਵਧੀਆ ਉਹਦੀ, ਸੋਚ ਸਮਝ ਵਧੀਆ ਹੈ ਨਾ।
ਲੱਖੀ ਦਾ ਮੁੰਡਾ। ਹੂੰ।
ਤੇ ਚੱਲ ਆਪਾਂ ਨੂੰ ਇਹੀ ਹੌਸਲਾ ਹੋ ਜਾਂਦਾ ਵੀ ਯਾਰ ਨਹੀਂ, ਉਹਨੂੰ ਮੈਂ ਇਹੀ ਗੱਲ ਕਹਿੰਦਾ ਵੀ ਚੱਲ ਜੇ ਖੇਲਣਾ ਵੀ ਕਿਸੇ ਹੈ ਨਾ ਵਧੀਆ ਬਣ, ਮਿਹਨਤ ਕਰ, ਮਿਹਨਤ ਕਰ, ਕੁਛ ਨੌ ਤੂੰ ਗਰੀਬੀ ਦੇ ਵਿੱਚੋਂ ਉੱਠਿਆ, ਕੁਛ ਬਣ ਕੇ ਦਿਖਾ।
ਠੀਕ ਆ। ਹਾਂ, ਮਿਹਨਤ ਕਰ। ਸਹੀ ਗੱਲ ਆ ਨਾ।
ਹਾਂ ਬਣ ਕੇ ਦਿਖਾ।
ਬੱਕਰੀਆਂ ਨੇ ਕਿੰਨਾ ਕੁਛ ਬਣਾਤਾ ਬੱਕਰੀਆਂ ਨੇ ਬਾਈ।
ਬੱਕਰੀਆਂ ਦੇ ਬਾਈ ਸਿਰ ਤੋਂ ਹੀ ਆ ਸਾਰਾ ਕੁਛ, ਤੈਨੂੰ ਸਹੀ ਗੱਲ ਦੱਸਾਂ, ਬੱਕਰੀਆਂ ਹਾਂ ਦੇ ਸਿਰ ਤੋਂ ਆ, ਤੇ ਇਹਨਾਂ ਦੇ ਸਿਰ ਤੋਂ ਹੀ ਆ ਵੀਰੇ।
ਸਾਰਾ ਕੁਝ ਬੱਕਰੀਆਂ ਸਿਰ ਤੋਂ ਆ। ਸਹੀ ਗੱਲ ਆ ਨਾ। ਠੀਕ ਆ।
ਆਹ ਨਹੀਂ ਹੈਗਾ ਬਾਈ
ਕਮਾਈ ਕਿੰਨੀ ਕਾ ਬੱਕਰੀਆਂ ਦੇ ਵਿੱਚੋਂ ਲੱਖੀ? ਲੋਕ ਕਹਿੰਦੇ ਵੀ ਇਹ ਚ ਤਾਂ ਇਕੱਲੀਆਂ ਮੀਂਗਣਾਂ ਹੀ ਬਚਦੀਆਂ ਨੇ।
ਨਹੀਂ ਯਾਰ ਪਤਾ ਕੀ ਗੱਲ ਆ, ਜਿਵੇਂ ਮੰਨ ਕੇ ਚੱਲ ਜਿਹਨੂੰ ਮਗਰੋਂ ਬੰਦੇ ਨੂੰ ਸਪੋਰਟ ਆ ਹਨਾ, ਵੀ ਚੱਲ ਮਾੜਾ ਮੋਟਾ ਘਰ ਦਾ ਹੋਰ ਪਾਸਿਓਂ ਚੱਲ ਜਾਂਦਾ।
ਹਾਂ। ਹੂੰ। ਹੂੰ।
ਜੇ ਹੁਣ ਵਿਚਾਰੀ ਉਹੀ ਲੋੜ ਪਈ ਤੇ ਵਾਲੀ ਗੱਲਬਾਤ ਆ, ਜਾਣੀ ਇਹ ਭੁੱਖਾ ਤਾਂ ਨਹੀਂ ਮਰਨ ਦਿੰਦੀ, ਠੀਕ ਆ ਗੱਲ ਵੀ ਭੁੱਖਾ ਨਹੀਂ ਮਰਨ ਦਿੰਦੀ, ਬੰਦਾ ਸਹੀ ਢੰਗ ਨਾਲ ਚੱਲੇ ਬਾਈ।
ਹੂੰ। ਠੀਕ ਆ। ਹੂੰ।
ਕਮਾਈ ਤਾਂ ਬਥੇਰੀ ਆ ਹਨਾ ਵੀ, ਪਰ ਕਮਾਈ ਇਸ ਹਿਸਾਬ ਨਾਲ ਆ ਵੀ ਜਿਵੇਂ ਬੰਦਾ ਮਗਰ ਸਪੋਰਟ ਆ ਬੰਦੇ ਨੂੰ, ਮਹੀਨੇ ਦੋ ਮਹੀਨੇ ਮਗਰੋਂ ਬੰਦਾ ਦੁੱਧ ਪਾਣੀ ਦਾ ਹੋਰ ਮੇਮਣੇ ਛੇਲੇ ਦਾ ਵੇਚਦਾ, ਫਿਰ ਤਾਂ ਕਮਾਈ ਹੋਈ ਆ ਬਾਈ।
ਹੂੰ। ਹੂੰ। ਹੂੰ।
ਜੇ ਹੁਣ ਭਰਾਵਾ ਉਹੀ ਗੰਜੀ ਕੀ ਨਾ ਉਹ ਕੀ ਨਿਚੋੜ, ਫਿਰ ਕਾਹਦੀ ਕਮਾਈ, ਫਿਰ ਤਾਂ ਉਹੀ ਗੱਲ ਆ, ਮੀਂਗਣਾ ਮੂੰਗਣਾ ਵਾਲੀ ਤਾਂ ਨਹੀਂ ਗੱਲ ਹੈਗੀ।
ਹੂੰ। ਸਹੀ ਗੱਲ ਹੈ, ਸਹੀ ਗੱਲ ਆ। ਠੀਕ, ਬਚਦਾ ਤਾਂ ਵਧੀਆ।
ਬਚਦਾ ਤਾਂ ਯਾਰ ਮੈਂ ਕਹਿੰਦਾ ਵੀ ਯਾਰ ਪ੍ਰਮਾਤਮਾ ਰੋਟੀ ਦੇਈ ਜਾਵੇ ਇਹੀ ਬਹੁਤ।
ਹੂੰ। ਇਹੀ ਬਹੁਤ ਹੁੰਦੀ ਹੈ ਨਾ।
ਹਾਂ ਬਚਣ ਨੂੰ ਤਾਂ ਹੁਣ ਇੱਥੇ ਸੌ ਵਿੱਘੇ ਵਾਲੇ ਨੂੰ ਪੁੱਛ ਲਈ, ਉਹ ਵੀ ਕਹੂਗਾ ਬਾਈ ਕੁਛ ਵੀ ਨਹੀਂ ਬਚਦਾ।
ਹੂੰ।
ਪਰ ਆਪਾਂ ਤਾਂ ਬਾਈ ਫੇਰ ਵੀ ਨਹੀਂ ਕਹਿੰਦੇ, ਆਪਾਂ ਤਾਂ ਬੱਕਰੀਆਂ ਦੇ ਸਿਰ 'ਤੇ ਕਹਿੰਦੇ ਹਾਂ, ਚਾਹੇ ਡੰਗ ਦੀ ਡੰਗ ਖਾਂਦੇ ਆਪਾਂ ਫਿਰ ਵੀ ਕਹਿੰਦੇ ਨਹੀਂ ਮਾਲਕਾ ਇੰਨੇ ਹੀ ਬਹੁਤ ਆ ਵੀ ਜਿਹੜਾ ਕੁਛ ਤੂੰ ਦਿੰਦਾ।
ਹੂੰ। ਹੂੰ। ਹੂੰ ਦਿਨ।
ਠੀਕ ਆ ਗੱਲ ਵੀ ਉਹ ਵੀ ਕਹਿੰਦਾ ਬਚਣਾ ਬਚਾਉਣਾ ਤਾਂ ਕੁਛ ਨਹੀਂ ਹੁੰਦਾ, ਪਰਮਾਤਮਾ ਰੋਟੀ ਉਹ ਦੇ ਦੇਵੇ ਇਹ ਜੀ ਵਧੀਆ ਆਪਦੀ ਹੈ ਨਾ ਹੱਕ ਦੀ, ਉਹੀ ਬਹੁਤ ਹੁੰਦੀ।
ਹੂੰ ਇਹੀ ਬਹੁਤ ਹੁੰਦਾ। ਸਹੀ ਗੱਲ ਆ।
ਵਧੀਆ ਰੋਟੀ ਦੇ ਦੇਵੇ, ਦਸਾਂ ਨੌਹਾਂ ਦੀ ਕਮਾਈ ਦੇ ਦੇਵੇ, ਚੰਗੇ ਮਾੜੇ ਕੰਮਾਂ ਤੋਂ ਬਚਾ ਦੇਵੇ।
ਠੀਕ ਹੈ, ਨਾਮ ਕਿੰਨਾ ਕੁ ਹੋ ਗਿਆ ਲੱਖੀ ਹੁਣ?
ਨੌ ਤਾਂ ਯਾਰ ਬਾਈ ਜਾਣੀ ਪਰਮਾਤਮਾ ਦੇ ਹੁਕਮ ਨਾਲ।
ਹੂੰ ਕਿੱਥੋਂ ਕਿੱਥੋਂ ਤੱਕ ਬੰਦੇ ਜਾਣਦੇ ਆ ਆਪਾਂ ਨੂੰ ਹੁਣ?
ਮੈਨੂੰ ਤਾਂ ਯਾਰ ਮੈਂ ਤੈਨੂੰ ਸਹੀ ਗੱਲ ਦੱਸਾਂ, ਕਈ ਵਾਰ ਤਾਂ ਪਿੰਡ ਮੈਂ ਯਾਦ ਆ ਜਾਂਦਾ, ਅਗਲੇ ਨੂੰ ਪੁੱਛ ਲੈਂਦਾ ਵੀ ਬਾਈ ਕਿਹੜਾ ਪਿੰਡ ਆ।
ਹੂੰ
ਕਈ ਵਾਰ ਤਾਂ ਆਪ ਹੀ ਦੱਸ ਦਿੰਦੇ ਨੇ ਵਿਚਾਰੇ, ਜਿਨ੍ਹਾਂ ਨੂੰ ਪਤਾ ਵਿਚਾਰੇ ਨੂੰ ਪਤਾ ਨਹੀਂ ਲੱਗਦਾ।
ਹੂੰ
ਕਈ ਵਾਰੀ ਮੈਂ ਪੁੱਛ ਵੀ ਲੈਂਦਾ, ਨਹੀਂ ਆਪ ਦੱਸਦੇ ਨੇ, ਕਈ ਵਾਰੀ ਪੁੱਛਦਾ ਵੀ ਵੀ ਯਾਰ ਕਿਹੜਾ ਪਿੰਡ ਆ।
ਹੂੰ
ਕਈ ਵਾਰ ਆਪਦਾ ਹੀ ਬੰਦਾ ਹੁੰਦਾ, ਮੈਨੂੰ ਪਤਾ ਨਹੀਂ ਹੁੰਦਾ ਕਿ ਮੈਂ ਕਿਹੜਾ ਦੇਖਦਾ ਵੀ ਕੌਣ ਆ ਕੌਣ ਨਹੀਂ ਕਿੱਥੋਂ।
ਹੂੰ ਸਹੀ ਗੱਲ, ਵਾਧੂ ਫੋਨ ਆਉਂਦਾ ਨਾ ਦਿਨ ਦੇ ਵਿੱਚ।
ਬਹੁਤ ਬਹੁਤ ਜ਼ਿਆਦਾ ਬਾਤ ਤੇਰੇ ਸਾਹਮਣੇ ਇੱਥੇ ਖੜੇ ਖੜੇ ਦੇ ਲੈ ਕਿੰਨੇ ਫੋਨ ਆ ਗਏ।
ਸਹੀ ਗੱਲ ਆ ਬਈ, ਦੇਖ ਆ ਨਾ।
ਕੋਈ ਯਾਰ ਕੋਈ ਕੋਈ ਮੈਨੂੰ ਫੋਨ ਕਰ ਲਵੇ, ਬੱਕਰੀ ਬਾਰੇ ਪੁੱਛ ਲਵੇ ਕੋਈ, ਯਾਰ ਬਾਈ ਢਿੱਲੀ ਮਿੱਸੀ ਹੋ ਗਈ ਬੱਕਰੀ, ਐਂ ਹੋ ਗਈ।
ਹੂੰ
ਮੈਂ ਜਾਣੀ ਕਦੇ ਐਂ ਨਹੀਂ ਕਿਸੇ ਨੂੰ ਕਿਹਾ ਹੈਗਾ ਯਾਰ ਮੈਨੂੰ ਪਤਾ ਨਹੀਂ। ਜਿਵੇਂ ਮੰਨ ਕੇ ਚਲੋ
ਇੱਕ ਆਹ ਬੱਕਰੀ ਦੇਖ, ਆਹ ਕੀ ਹੁੰਦਾ ਥੱਲੇ ਲੱਖੀ ਦੇ?
ਇਹ ਲੂਲਾਂ ਲਮਕਦੀਆਂ ਨੇ ਜਿਹੜੀਆਂ,
ਫੜੀ ਮਾੜਾ ਜਿਹਾ, ਕੀ ਚੀਜ਼ ਹੁੰਦੀ ਕੀ ਇਹ?
ਅਗਲਾ ਕਹਿੰਦਾ ਨਹੀਂ ਇੱਥੇ ਇੱਥੇ ਪੁੱਛ ਕੇ ਦੇ ਲਈ, ਕਹਿੰਦੇ ਨੇ ਯਾਰ ਲੂਲਾਂ ਤਾਂ ਮਾੜੀਆਂ ਨੇ, ਲੋਕਾਂ ਦਾ ਲੈ ਆ ਵੀ ਨਹੀਂ ਯਾਰ ਇਹਨਾਂ ਦਾ ਪਤਾ
ਹੂੰ
ਕਰਮਾਂ ਨੇ ਭਰਮਾਨ
ਹਾਂ
ਕੀ ਸਮਝਾਓ।
ਦੀਆਂ ਲਾਈਆਂ ਨੇ ਮਹਾਰਾਜ
ਹੂੰ
ਇਹ ਵੀਰੇ ਪਰਮਾਤਮਾ ਦੇ ਰੰਗ ਨੇ ਇਹ,
ਦੀਆਂ।
ਵਾਧੂ ਚੀਜ਼ ਲਾਈ ਹੋਈ ਆ ਤਾਂ ਨਾ
ਇਹ ਵਾਧੂ ਚੀਜ਼ ਨਹੀਂ ਲਾਈ ਹੋਈ।
ਛੱਡੂ।
ਅਗਲਾ ਕਹਿੰਦਾ ਸਾਲਿਆ ਤੇਰੇ ਲੂਲਾਂ ਲਮਕਦੀਆਂ ਨੇ, ਇਹ ਉਹ ਲੂਲਾਂ ਨੇ, ਇਹ ਇਹ ਕਰਮ ਵਾਲਿਆਂ ਦੇ ਵੀਰੇ ਹੁੰਦੀਆਂ ਨੇ ਚੀਜ਼ਾਂ।
ਅੱਛਾ, ਕਿੰਨੀਆਂ ਬੱਕਰੀਆਂ ਆਪਣੇ ਕੋਲ ਇਹ ਜਿਹੀਆਂ ਇਹ?
ਆਪਣੇ ਬੱਕਰੀਆਂ ਹੈਗਾ ਕਈ ਸੀ ਵੀਰੇ, ਵਿੱਚੋਂ ਦੇ ਬੱਚੇ ਦੀ
ਉਹ ਬੱਚੇ ਦੇ ਵੀ ਨੇ ਭਰਾ,
ਹਾਂ, ਉਹ
ਨੇ ਉਹਦੇ
ਆ ਬੱਚਾ ਵੀ ਲੈ ਕੇ
ਬੱਚੇ ਦੇ ਵੀ ਨਾ ਨਾ।
ਨਾਲੇ ਦੇਖੋ ਉਹਦੀ ਮਾਂ ਦੇ ਲੈ, ਉਹਦੀ ਇੱਥੇ ਲੋਹੀ ਮਾਂ ਫਿਰਦੀ ਹੈ।
ਅੱਛਾ।
ਲੈ ਉਹ ਦੱਸੋ ਇਹ ਕਰਮ ਵਾਲੀਆਂ ਲੈ, ਇਹਦੀ ਇਹਦਾ ਨਹੀਂ ਹੈਗਾ ਇਹ, ਇਹ
ਆ ਦੇਖੋ ਛੋਟਾ ਜਿਹਾ ਵੀਰੇ,
ਹੂੰ ਅੱਛਾ ਅੱਛਾ, ਉਹਦਾ ਉਹਦੇ ਹੈ ਨਹੀਂ ਲੂਲਾ ਇਹ?
ਇੱਥੇ ਲੋਹੀ ਆ ਮੇਰੇ ਕੋਲੇ ਬੱਕਰੀ, ਉਹਦਾ ਛਿੱਲਾ ਇਹ ਨਾ ਉਹਦੇ ਜਮਾ ਹੀ
ਆ ਇਹਦੇ ਵੀ ਦੋ ਨੇ।
ਅੱਛਾ, ਇਹਦੇ ਆ ਗਏ ਹਨਾ।
ਨਾ ਪਿਓ ਦੇ ਨਾ ਮਾਂ ਦੇ। ਆਹ ਦੇ
ਹਾਂ, ਆ ਦੇ
ਲੈ ਵੀ ਦੇਖ
ਦੇ ਆ ਗਈ
ਛੋਟੀਆਂ
ਸਕਦਾ ਨਾ, ਇਹਦੇ ਲੂਲਾ ਆ ਗਈਆਂ ਬਈ।
ਦੇਖ ਲੈ ਨਾ ਕਹਾ ਕੇ
ਇਹਨੂੰ ਫੜ ਪਹਿਲਾਂ ਤਾਂ, ਇਸੇ ਨੂੰ ਫੜ।
ਆ ਬੱਚੇ ਆ ਜਾ ਉਰੇ ਤੈਨੂੰ
ਲੈ
ਉਰੇ ਆ, ਉਰੇ ਆ ਮੁੰਡਿਆ, ਉਰੇ ਆ।
ਬੋਲਣ ਦਾ
ਇਹਦੇ ਕਿਵੇਂ ਕੋਟ ਪਾ ਰੱਖਿਆ ਲੱਖੀ?
ਯਾਰ ਇਹਨੂੰ ਦੇਖ ਬਾਈ ਕੋੜੇ ਦੀ ਗੱਲ ਸੁਣ ਲਾ।
ਹੂੰ ਕੋਟ ਪਾ ਰੱਖਿਆ ਗਾ, ਮਫਲਰ ਬੰਨ ਰੱਖਿਆ ਨਾ, ਜ਼ਿਆਦਾ ਠੰਡ ਲੱਗਦੀ ਇਹਨੂੰ।
ਇਹ ਗੱਲ ਠੰਡ ਤਾਂ ਯਾਰ ਮੇਰੀ ਗੱਲ ਸੁਣ ਲਾ ਛੋਟੇ ਵੀਰ, ਇਹ ਨਾ ਨਹਾਤਾ ਇਹ ਲੈ ਲਿਆ ਨਹਾ ਭਾਈ,
ਨਾਤਾ ਹੋਇਆ। ਹਾਂ, ਇਹਨੂੰ ਹੁਣ ਦੱਸ ਦੇ ਵੀ ਗਰਮੀ ਆ ਗਈ, ਕੋਟ ਕੱਢ ਦੇ, ਇਹਨੂੰ ਕਹਿ ਦੇ
ਉਹ ਚੱਲੀ ਇਹਦਾ ਵੀ ਕੋਟ ਆ ਕੇ ਲਾ। ਇਹ ਕਹਿੰਦਾ ਵੀਰੇ ਠੰਡ
ਮੈਂ ਕਹਿੰਦਾ ਵੀ ਜਰਾਸੀਮ ਮਰ ਜਾਣਗੇ।
ਕੱਢ ਦੇ ਕੋਟ, ਹੁਣ ਗਰਮੀ ਆ ਗਈ।
ਇਹ ਕਹਿੰਦਾ ਕੋਟ ਲਾ ਦੇ ਪੁੱਤ ਹੁਣ।
ਹੈਂ
ਅਸੀਂ ਪਿੰਦਰਾਂ ਦੇ ਕੀ ਆਈ ਫਿਰਦੇ ਆ, ਕਿ ਲੈ ਲੈ ਆਈ
ਹਾਂ ਸਹੀ ਗੱਲ ਆ, ਕੁੜਤੇ ਪਜਾਮੇ 'ਚ ਫਿਰਦੇ
ਇਹ ਪਤੰਦਰ ਕਹਿੰਦਾ,
ਫਿਰਦੇ ਅਸੀਂ, ਆਹ ਤੇ ਪਤਲੇ ਪਤਲੇ ਪਾਈ।
ਗਰਮੀ ਆਈ ਹੋਈ, ਕੁੜਤੇ ਪਜਾਮੇ ਫਿਰਦੇ।
ਇਹ ਕਹਿੰਦਾ ਜਰਾਸੀਮ ਮੇਰੇ ਕਹਿੰਦਾ ਮਰ
ਤੂੰ
ਮੌਸਮ ਚੇਂਜ ਹੋ ਗਿਆ ਪੁੱਤ ਹੁਣ।
ਜਾਣਗੇ। ਇਹਨੂੰ ਪੁੱਛੋ ਵੀ ਨਹਾਇਆ
ਹਾਂ
ਮੌਸਮ ਬਦਲ ਗਿਆ ਹੈਂ।
ਰਾਤ ਆ, ਇਹ ਰਾਤ ਨਹਾਇਆ ਖਣੀ ਤਾਂ ਅੱਜ ਇਹ ਖਣੀ ਤੜਕੇ ਨਾਲ ਲੈ ਕਹਿੰਦਾ ਠੰਡ ਲੱਗਦੀ ਆ।
ਮੌਸਮ ਬਦਲ ਗਿਆ।
ਰਾਤ ਨਹਾਇਆ
ਪਿਛਲੇ ਟਾਈਮ ਚ ਰਾਤ ਨਾ ਆਦੀ ਆ
ਹਾਂ ਜੀ ਹਾਂ
ਹੁਣ ਕੰਮ ਦਾ ਚੜਿਆ ਨਹੀਂ, ਕਿਤੇ
ਕੰਮ ਬਾ ਉਤਰ ਨਹੀਂ ਰਾਤ ਦਾ
ਕਹਿੰਦਾ ਕਾਲਾ ਲੱਗਦਾ।
ਬੁਖਾਰ ਤਾਂ ਨਹੀਂ ਹੋ ਗਿਆ?
ਹਾਂ
ਨਾ ਯਾਰ ਨਹੀਂ ਯਾਰ ਗਰਮ
ਬਗਾ ਚੱਲ ਆਇਆ ਲੱਗੀ ਆਇਆ,
ਕੈੜਾ ਬੰਦਾ ਜੀ ਆਇਆ।
ਪੁੱਤ ਇਹਨੂੰ ਕੱਢ ਦੇ ਕੋਟ ਨੂੰ, ਇਹਨੂੰ ਕੱਪੜੇ ਵੀਰੇ ਆਪਾਂ ਸਵੇਰੇ ਲਿਆ ਦਾਂਗੇ,
ਇਹ ਬੱਚਾ ਹੀ ਵਧੀਆ ਬਣ ਜਾਣਾ, ਦੁਨੀਆ ਦੇ ਨਾਂ ਕਰੂਗਾ ਮੁੰਡਾ।
ਚੱਲ ਕੋਈ ਗੱਲ ਨੀ।
ਇਹਨੂੰ ਦਵਾਂਗੇ ਆਪਾਂ ਬਾਈ, ਦਵਾਂਗੇ ਇਹਨੂੰ।
ਲੈ ਲੈ ਵੀ ਇਹੋ ਜਿਹੇ ਬੰਦੇ ਹੁੰਦੇ ਨੇ ਦੇ।
ਚਲੋ ਠੀਕ ਆ ਲੱਖੀ ਬਾਈ, ਧੰਨਵਾਦ ਕਰਦੇ ਆ ਬਈ ਲੱਖੀ ਬਾਈ ਨਾਲ ਗੱਲਾਂ ਬਾਤਾਂ ਕਰੀਆਂ।
ਹਾਂ ਠੀਕ ਆ
ਠੀਕ ਆ,
ਨਾ ਬਾਈ, ਦੱਬ ਕੇ ਕਰ ਦੋ ਨਾਲੇ ਅੱਜ ਕਮੈਂਟ ਕਮੁੰਟ ਕਮੈਂਟ ਕਰ ਦਿਓ।
ਹਾਂ ਕਹੀ ਦੇ,
ਸੱਚ ਕਮੈਂਟ ਕਮੁੰਟ ਤਾਂ ਕਮੈਂਟ ਹੀ ਹੋ ਗਏ ਜਿਵੇਂ ਕਹਿ ਨਹੀਂ ਹੁੰਦੇ।
ਕਮੈਂਟ ਕਰ ਦਿਓ ਕਿ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਨਾ
ਹਾਂ, ਲਾਇਕ ਕਰ ਦਿਓ, ਸ਼ੇਅਰ ਵੀ ਕਰ ਦਿਓ।
ਸਾਰੇ
ਹੋਰ ਵੀਰਾਂ ਤੱਕ।
ਸਹੀ ਗੱਲ ਆ ਬਾਈ।
ਚੈਨਲ ਵਾਲਿਆਂ ਨੂੰ ਵੀਰੇ ਵਧਾਈਆਂ ਨੇ ਸਾਡੇ ਵੱਲੋਂ,
ਹਾਂ ਹਾਂ
ਹਾਂ, ਕੱਲ ਬੱਕਰੀਆਂ ਜਿੱਤੀਆਂ ਦੀਆਂ ਵਧਾਈਆਂ ਸਾਰਿਆਂ ਨੂੰ ਹੀ,
ਡੇਰੇ ਵੱਲੋਂ, ਸਾਰੇ
ਹੂੰ
ਹੱਥ ਬੰਨ ਕੇ ਨੇ।
ਨਗਰਾਂ ਨੂੰ ਸਾਰਿਆਂ ਨੂੰ ਵਧਾਈਆਂ। ਡੇਰਾ ਮਦਨੀਪੁਰ ਵੱਲੋਂ ਬਾਬਾ ਕਸੱਲਿਆ ਦਾਸ
ਹੂੰ
ਹਾਂ
ਜੀ ਦੇ ਨਾਂ ਤੇ
ਹੂੰ
ਹਾਂ
ਲੈਪ ਕਰਾਇਆ ਸੀਗਾ ਜੀ।
ਠੀਕ ਆ,
ਹਾਂ
ਪਿੰਡ ਸਿਉੜੇ ਤੋਂ ਬਾਬਾ ਸੀਆਂ ਸਿੰਘ ਗਿੱਲ ਝੱਲੀ, ਸਾਰੇ ਵੀਰਾਂ ਦਾ ਚੈਨਲ ਵਾਲਿਆਂ ਦਾ ਜੀ ਆਇਆਂ ਨੂੰ ਕਹਿੰਦੇ ਆ,
ਧੰਨਵਾਦ ਜੀ।
ਹਾਂ,
ਬਹੁਤ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਜੀ।
ਸਾਡੇ ਇੱਕ
ਲਓ ਬਾਈ ਜੀ,
ਹਾਂ ਜੀ, ਪਿਆਰ ਆ, ਮੁਹੱਬਤ ਆ ਇੱਥੇ ਵੀਰੇ, ਕੁਛ ਨਹੀਂ ਲੈ ਜਾਣਾ।
ਨੇ ਬਾਈਆਂ ਨੂੰ ਬੁਲਾ ਕੇ ਰੱਖੇ, ਮਿਲਾ ਕੇ ਰੱਖੇ।
ਠੀਕ ਆ ਲੱਖੀ ਵੀਰ,
ਹਾਂ ਹਾਂ ਬਾਈ,
ਹਾਂ ਚੰਗਾ ਵੀਰੇ।
ਧੰਨਵਾਦ ਕਰਦੇ ਆ ਬਾਈ ਜੀ। ਵੀਡੀਓ ਕਿਵੇਂ ਲੱਗੀ ਤੇ ਲੱਖੀ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਕਮੈਂਟ ਜ਼ਰੂਰ ਕਰ ਦਿਓ।
ਹਾਂ
ਘੈਂਟ ਬੰਦਾ ਲੱਖੀ ਬਾਈ ਪੂਰਾ ਨਾ, ਕਰ ਲਿਓ ਸੰਪਰਕ, ਲੱਖੀ ਬਾਈ ਦਾ ਨੰਬਰ ਥੱਲੇ ਦੇਵਾਂਗੇ, ਗੱਲਾਂ 'ਚ ਹੋਰ ਸੁਣਨੀਆਂ ਨੇ ਤੁਸੀਂ।
ਹਾਂ ਸਹੀ ਗੱਲ। ਹਾਂ ਜੀ,
ਠੀਕ ਹੈ ਲੱਖੀ ਬਾਈ, ਧੰਨਵਾਦ,
ਠੀਕ ਹੈ,
ਠੀਕ ਆ ਜੀ ਵੀਰੇ, ਚੜ੍ਹਦੀ ਕਲਾ ਜੀ।
ਧੰਨਵਾਦ ਬਾਈ ਜੀ।
ਚੜ੍ਹਦੀ ਕਲਾ।